ਪਿਆਰੇ ਵਿਦਿਆਰਥੀ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲੇਖ-ਰਚਨਾ, ਸਦਾਚਾਰ ਜਾਂ ਨੈਤਿਕ ਸਿੱਖਿਆ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਲੇਖ-ਰਚਨਾ।
ਸਮਾਜਿਕ ਜੀਵ ਹੋਣ ਦੇ ਨਾਤੇ ਮਨੁੱਖ ਨੂੰ ਕੁਝ ਸਮਾਜਿਕ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਸਮਾਜ ਦੀਆਂ ਇਹਨਾਂ ਸੀਮਾਵਾਂ ਵਿੱਚ ਸੱਚ, ਅਹਿੰਸਾ, ਦਾਨ, ਨਿਮਰਤਾ ਅਤੇ ਚੰਗੇ ਚਰਿੱਤਰ ਦੇ ਗੁਣ ਹੁੰਦੇ ਹਨ। ਜੇਕਰ ਅਸੀਂ ਇਹਨਾਂ ਸਾਰੇ ਗੁਣਾਂ ਨੂੰ ਇੱਕ ਨਾਮ ਨਾਲ ਪੁਕਾਰਨਾ ਚਾਹੁੰਦੇ ਹਾਂ ਤਾਂ ਇਹ ਸਾਰੇ ਸਦਾਚਾਰ ਦੇ ਅਧੀਨ ਆਉਂਦੇ ਹਨ। ਸਦਾਚਾਰ ਇੱਕ ਅਜਿਹਾ ਸ਼ਬਦ ਹੈ ਜਿਸ ਵਿੱਚ ਸਮਾਜ ਦੇ ਸਾਰੇ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ ਹੈ। ਇਸ ਲਈ ਸਮਾਜਿਕ ਪ੍ਰਣਾਲੀ ਲਈ ਸਦਾਚਾਰ ਦੀ ਬਹੁਤ ਮਹੱਤਤਾ ਹੈ। ਸਦਾਚਾਰ ਜਾਂ ਨੈਤਿਕ ਸਿੱਖਿਆ। ਸਦਾਚਾਰ, ਜਿਸ ਦਾ ਅਰਥ ਹੈ ਚੰਗਾ ਆਚਰਣ, ਅਰਥਾਤ ਜੀਵਨ ਜਿਉਣ ਦੀ ਵਿਧੀ, ਜਿਸ ਵਿੱਚ ਸੱਚ ਦਾ ਤਾਲਮੇਲ ਹੋਵੇ ਅਤੇ ਜਿਸ ਵਿੱਚ ਕੁਝ ਵੀ ਝੂਠ ਨਹੀਂ ਕਿਹਾ ਜਾਂਦਾ। ਸਦਾਚਾਰ ਸੰਸਾਰ ਵਿੱਚ ਸਭ ਤੋਂ ਉੱਤਮ ਚੀਜ਼ ਹੈ। ਇਸ ਦੀ ਤੁਲਨਾ ਗਿਆਨ, ਕਲਾ, ਕਵਿਤਾ, ਧਨ ਨਾਲ ਕੋਈ ਨਹੀਂ ਕਰ ਸਕਦਾ। ਇਹ ਰੋਸ਼ਨੀ ਦਾ ਸਦੀਵੀ ਸਰੋਤ ਹੈ। ਇਸ ਨਾਲ ਸਰੀਰ ਤੰਦਰੁਸਤ, ਮਨ ਸ਼ੁੱਧ ਅਤੇ ਮਨ ਪ੍ਰਸੰਨ ਰਹਿੰਦਾ ਹੈ। ਨੇਕੀ, ਉਮੀਦ ਅਤੇ ਵਿਸ਼ਵਾਸ ਦਾ ਇੱਕ ਵੱਡਾ ਫੰਡ ਹੈ। ਇੱਕ ਸਦਾਚਾਰੀ ਮਨੁੱਖ ਸੰਸਾਰ ਵਿੱਚ ਕੋਈ ਵੀ ਚੰਗੀ ਚੀਜ਼ ਪ੍ਰਾਪਤ ਕਰ ਸਕਦਾ ਹੈ ਅਤੇ ਸਦਾਚਾਰ ਤੋਂ ਬਿਨਾਂ ਉਹ ਤਰੱਕੀ ਨਹੀਂ ਕਰ ਸਕਦਾ। ਚਰਿੱਤਰ ਹੀ ਇੱਕ ਸਦਾਚਾਰ ਵਿਅਕਤੀ ਦੀ ਤਾਕਤ ਹੈ। ਕੋਈ ਵੀ ਚੰਗਾ ਕੰਮ ਨੇਕੀ ਜਾਂ ਚਰਿੱਤਰ ਤੋਂ ਬਿਨਾਂ ਨਹੀਂ ਹੋ ਸਕਦਾ। ਜੋ ਸਫਲਤਾ ਇੱਕ ਨੇਕ ਵਿਅਕਤੀ ਪ੍ਰਾਪਤ ਕਰ ਸਕਦਾ ਹੈ, ਇੱਕ ਬੇਈਮਾਨ ਵਿਅਕਤੀ ਕਦੇ ਵੀ ਪ੍ਰਾਪਤ ਨਹੀਂ ਕਰ ਸਕਦਾ। ਨੇਕੀ ਦਾ ਪਾਲਣ ਨਾ ਕਰਨ ਵਾਲਾ ਵਿਅਕਤੀ ਸਮਾਜ ਵਿੱਚ ਸਦਾ ਨਫ਼ਰਤ ਪੈਦਾ ਕਰਦਾ ਹੈ। ਉਹ ਹਮੇਸ਼ਾ ਬਿਮਾਰੀਆਂ ਤੋਂ ਪੀੜਤ ਰਹਿੰਦਾ ਹੈ ਅਤੇ ਉਸਦੀ ਉਮਰ ਵੀ ਛੋਟੀ ਹੁੰਦੀ ਹੈ। ਇੱਕ ਦੁਸ਼ਟ ਵਿਅਕਤੀ ਆਪਣੇ ਆਪ ਨੂੰ, ਸਮਾਜ ਅਤੇ ਦੇਸ਼ ਨੂੰ ਉੱਚਾ ਨਹੀਂ ਚੁੱਕ ਸਕਦਾ। ਉਸ ਦਾ ਜੀਵਨ ਸੁੱਖ, ਸ਼ਾਂਤੀ ਅਤੇ ਸਨਮਾਨ ਤੋਂ ਰਹਿਤ ਹੁੰਦਾ ਹੈ। ਅਜਿਹੇ ਲੋਕਾਂ ਨੂੰ ਨਾ ਤਾਂ ਇਸ ਸੰਸਾਰ ਵਿੱਚ ਸੁੱਖ ਮਿਲਦਾ ਹੈ ਅਤੇ ਨਾ ਹੀ ਪਰਲੋਕ ਵਿੱਚ ਮੁਕਤੀ ਮਿਲਦੀ ਹੈ। ਵਿਦਿਆਰਥੀ ਜੀਵਨ ਸਮੁੱਚੇ ਜੀਵਨ ਦਾ ਆਧਾਰ ਹੈ। ਇਸ ਲਈ ਇਸ ਜੀਵਨ ਦੀ ਨੀਂਹ ਨੂੰ ਨਿਮਰਤਾ, ਦਾਨ, ਚੰਗੇ ਚਰਿੱਤਰ, ਸੱਚਾਈ ਆਦਿ ਨਾਲ ਮਜ਼ਬੂਤ ਕਰਨਾ ਚਾਹੀਦਾ ਹੈ। ਸਦਾਚਾਰ ਦੀ ਪਾਲਣਾ ਕਰਨ ਲਈ ਹਮ ਸਾਨੂੰ ਹਮੇਸ਼ਾ ਮਾੜੇ ਮਾਹੌਲ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਮਾੜੇ ਮਾਹੌਲ ਵਿੱਚ ਰਹਿੰਦਿਆਂ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਇਸ ਦੇ ਪ੍ਰਭਾਵ ਤੋਂ ਬਚ ਨਹੀਂ ਸਕਦੇ। ਸਦਾਚਾਰ ਲਈ ਸਾਨੂੰ ਚੰਗੀ ਸੰਗਤ ਵਿੱਚ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੀਦਾ ਹੈ। ਆਪਣੀ ਸਮਾਜ ਅਤੇ ਕੌਮ ਦੀ ਤਰੱਕੀ ਲਈ ਸਦਾਚਾਰ ਜ਼ਰੂਰੀ ਹੈ।
ਚੰਗਾ ਚਰਿੱਤਰ ਹੀ ਸਦਾਚਾਰ ਹੈ, ਜਿਸ ਦੀ ਹਰ ਪਲ ਰਾਖੀ ਕਰਨਾ ਸਾਡੀ ਜ਼ਿੰਮੇਵਾਰੀ ਹੈ। ਨੇਕੀ ਮਨੁੱਖ ਨੂੰ ਸੰਸਾਰ ਵਿੱਚ ਚੰਗਾ ਸਥਾਨ ਪ੍ਰਦਾਨ ਕਰਦੀ ਹੈ। ਤੇ ਬੱਚਿਓ, ਇਹ ਸੀ ਆਪਣਾ ਲੇਖ ਨੈਤਿਕ ਸਿੱਖਿਆ ਜਾਂ ਸਦਾਚਾਰ। ਤੇ ਆਸ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ ਤੁਹਾਨੂੰ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।